ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਣਗੇ। ਤੇ ਅਮਰੀਕਾ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 149 ਲੋਕਾਂ ਨੂੰ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਲਾ ਕੇ ਭਾਰਤ ਦੀ ਧਰਤੀ ਤੇ ਫਿਰ ਸੁੱਟ ਦਿੱਤਾ ਗਿਆ ਜੀ। ਹਾਂਜੀ, ਜਹਾਜ਼ ਭਰ ਕੇ ਫਿਰ ਪਹੁੰਚਿਆ। ਤੇ ਇਹਨਾਂ ਦੀ ਸਟੋਰੀ ਦੇਖੋ ਕੀ ਆ। ਇਹਨਾਂ ਦੇ ਵਿੱਚ ਬੇਸ਼ੱਕ ਇਹਨਾਂ ਨੇ 2 ਨੰਬਰ ਦਾ ਰਸਤਾ ਯੂਜ਼ ਕੀਤਾ ਸੀਗਾ ਔਰ 60 ਤੋਂ 65 65 ਲੱਖ ਰੁਪਇਆ ਲਾ ਕੇ ਉੱਥੇ ਪਹੁੰਚੇ ਸੀਗੇ ਔਰ ਇਹ 10-10 ਲੱਖ ਰੁਪਇਆ ਮਹੀਨੇ ਤੱਕ ਦਾ ਕਮਾ ਲੈਂਦੇ ਸੀਗੇ। ਸੋ ਅਗਰ ਸੋਚਿਆ ਜਾਵੇ, ਜਿਹੜਾ 60 ਤੋਂ 65 ਲੱਖ ਲਾ ਕੇ ਗਏ ਆ, ਉਹ ਇੱਕ ਸਾਲ ਦੇ ਵਿੱਚ ਹੀ ਪੂਰਾ ਕਰ ਲੈਂਦੇ ਆ। ਸੋ ਐਸੇ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਔਰ ਐਸੇ ਤਰ੍ਹਾਂ ਦੇ ਲੋਕਾਂ ਦੇ ਪੋਡਕਾਸਟ ਆ ਰਹੇ ਆ ਤੇ ਲੋਕ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਦੱਸ ਰਹੇ ਆ ਆਪਣੀ ਹੱਡ ਬੀਤੀ। ਸੋ ਇਹਦੇ ਬਾਰੇ ਆਪਾਂ ਦੱਸਾਂਗੇ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਕਰਨਾਲ ਤੋਂ ਸੀ, ਜਿਹੜਾ ਪਹੁੰਚਿਆ ਸੀਗਾ ਅਮਰੀਕਾ ਦੀ ਧਰਤੀ ਦੇ ਉੱਪਰ, 60 ਲੱਖ ਰੁਪਇਆ ਲਾ ਕੇ ਗਿਆ ਸੀਗਾ ਤੇ ਉੱਥੇ ਜਾ ਕੇ ਸਾਰਾ ਪ੍ਰੋਸੈਸ ਜੋ ਹੁੰਦਾ ਕੈਂਪ ਦਾ ਕੱਟ ਕੇ, ਬੌਂਡ ਪਵਾ ਕੇ ਔਰ ਆਪਣਾ ਅਸਾਈਲਮ ਕੇਸ ਅਪਲਾਈ ਕਰਕੇ, ਵਰਕ ਵੀਜ਼ਾ ਲੈ ਕੇ ਤੇ ਆਪਣਾ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਲੈ ਕੇ ਟਰੱਕ ਚਲਾ ਰਿਹਾ ਸੀਗਾ। ਤੇ ਟਰੱਕ ਚਲਾਉਣ ਦਾ ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ ਅਗਰ ਤੁਸੀਂ ਟਰੱਕ ਡਰਾਈਵਰ ਹੋ ਤਾਂ ਤੁਸੀਂ ਜਿੰਨੀ ਮਿਹਨਤ ਕਰੋਗੇ, ਤੁਹਾਨੂੰ ਉਨਾ ਹੀ ਫਲ ਮਿਲੇਗਾ। ਤੇ ਇਹਦੀ ਵਜ੍ਹਾ ਤੋਂ ਦੱਸ ਰਿਹਾ ਕਿ ਖੁਦ 10-10 ਲੱਖ ਰੁਪਇਆ ਕਮਾਉਂਦਾ ਰਿਹਾ ਹਰ ਇੱਕ ਮਹੀਨੇ ਦਾ, ਪਰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਆ, ਕੀ ਹੋਇਆ, ਜੋ ਕਿ ਜਿਹੜੀਆਂ ਟਰੰਪ ਦੀਆਂ ਕਾਰਵਾਈਆਂ, ਜੋ ਆਈਸ ਕਾਰਵਾਈਆਂ ਕਰ ਰਹੀਆਂ, ਉਹਨਾਂ ਦੇ ਅੜਿੱਕੇ ਆ ਗਿਆ। ਸੋ ਤੁਹਾਨੂੰ ਪਤਾ ਹੈ ਕਿ ਪੜ੍ਹੇ ਲਿਖੇ ਥੋੜੇ ਜਿਹੇ ਠੀਕ ਠਾਕ ਹੀ ਹੁੰਦੇ ਆ, ਇੰਗਲਿਸ਼ ਇੰਨੀ ਜ਼ਿਆਦਾ ਨਹੀਂ ਆਉਂਦੀ ਹੁੰਦੀ। ਸੋ ਜਿਹਦੀ ਵਜ੍ਹਾ ਤੋਂ ਜ਼ਿਆਦਾ ਸ਼ਿਕਾਰ ਹੋ ਰਹੇ ਆ ਆਪਣੇ ਟਰੱਕ ਡਰਾਈਵਰ, ਕਿਉਂਕਿ ਮੋਸਟਲੀ ਆਪਣੇ ਕੀ ਕਰਦੇ ਆ ਮੁੰਡੇ, ਡੌਂਕੀ ਲਾ ਕੇ ਹੀ ਜਾਂਦੇ ਆ। ਕੋਈ ਹੀ ਨਹੀਂ ਇਦਾਂ ਦਾ ਜਿਹੜਾ ਪੜ੍ਹ ਲਿਖ ਕੇ ਜਾਂਦਾ। ਅਗਰ ਪੜ੍ਹ ਲਿਖ ਕੇ ਜਾਓਗੇ, ਉਹ ਸਟੂਡੈਂਟ ਵੀਜ਼ੇ ਤੇ ਹੀ ਪਹੁੰਚੇਗਾ। ਪਰ ਤੁਹਾਨੂੰ ਪਤਾ ਕਿ ਜਿਹੜੇ ਡੌਂਕੀ ਲਾਉਂਦੇ ਆ, ਉਹ ਕਿਸ ਤਰ੍ਹਾਂ ਦੇ ਹੁੰਦੇ ਆ, ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ। ਸੋ ਐਸੇ ਤਰ੍ਹਾਂ ਹੋਈ, ਪੜ੍ਹੇ ਲਿਖੇ ਨਹੀਂ ਸੀ, ਪੈਸਾ ਲਾਇਆ ਘਰਦਿਆਂ ਨੇ ਔਰ ਅਮਰੀਕਾ ਦੇ ਵਿੱਚ ਪਹੁੰਚੇ ਆ ਤੇ ਉੱਥੋਂ ਜਾ ਕੇ ਫਿਰ ਤੁਹਾਨੂੰ ਪਤਾ ਹੈ ਕਿ ਹੁਣ ਕੈਲੀਫੋਰਨੀਆ ਦੇ ਵਿੱਚ ਬਦਨਾਮ ਹੋ ਗਈ ਹੈ। ਸਭ ਨੂੰ ਪਤਾ ਹੀ ਲੱਗ ਗਿਆ ਕਿ ਉੱਥੇ ਕਿਸ ਤਰ੍ਹਾਂ ਲਾਇਸੈਂਸ ਮਿਲਦੇ ਆ, ਇੰਗਲਿਸ਼ ਤੁਹਾਨੂੰ ਆਉਂਦੀ ਆ, ਨਹੀਂ ਆਉਂਦੀ, ਸਾਈਨ ਤੁਹਾਨੂੰ ਪੜ੍ਹਨੇ ਆਉਂਦੇ ਆ ਜਾਂ ਨਹੀਂ ਆਉਂਦੇ, ਡਜ਼ਨਟ ਮੈਟਰ, ਤੁਹਾਨੂੰ ਲਾਇਸੈਂਸ ਦੇ ਦਿੱਤਾ ਜਾਂਦਾ। ਜਿਹਦੇ ਕਰਕੇ ਤੁਸੀਂ ਟਰੱਕ ਸਿੱਖਦੇ ਆ, ਟਰੱਕ ਚਲਾਉਂਦੇ ਆ ਤੇ ਆਪਣੇ ਪੈਸੇ ਕਮਾਉਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਉੱਥੇ ਦਾ ਲਾਅ ਕੋਈ ਵੀ ਫੋਲੋ ਨਹੀਂ ਕਰਦੇ, ਜਿਹਦੀ ਵਜ੍ਹਾ ਤੋਂ ਹੁਣ ਉੱਥੇ ਇੰਨੀ ਕੁ ਜ਼ਿਆਦਾ ਸਖਤੀ ਹੋਈ ਵੀ ਆ, ਜਿਹਦੀ ਨਤੀਜੇ ਹੁਣ ਇਹ ਮਿਲਦੇ ਪਏ ਆ, ਕਦੇ 200 ਦਾ ਜਹਾਜ਼ ਭਰ ਕੇ ਭੇਜਿਆ ਜਾਂਦਾ, ਕਦੇ 150 ਦਾ ਜਹਾਜ਼ ਭਰ ਕੇ ਭੇਜਿਆ ਜਾਂਦਾ। ਤੇ ਕਿਤੇ ਨਾ ਕਿਤੇ ਗਲਤੀਆਂ ਤਾਂ ਆਪਣੀਆਂ ਹੀ ਆ, ਕਿਉਂਕਿ ਆਪਾਂ ਨੇ ਉਹਨਾਂ ਦੀ ਕੰਟਰੀ ਦੇ ਵਿੱਚ ਧੱਕੇ ਨਾਲ ਪ੍ਰਵੇਸ਼ ਕੀਤਾ, ਉਹਨਾਂ ਨੇ ਆਪਾਂ ਨੂੰ ਸੱਦਿਆ ਨਹੀਂ ਸੀ। ਸੋ ਐਸੇ ਤਰ੍ਹਾਂ ਭਰਾ ਨੇ ਦੱਸਿਆ, ਹੁਣ ਏਜੰਟ ਦੇ ਵੀ ਉੱਪਰ ਆਰੋਪ ਲਾਏ ਜਾ ਰਹੇ ਆ ਕਿ ਏਜੰਟਾਂ ਨੇ ਸਾਨੂੰ ਧੋਖਾ ਦਿੱਤਾ, ਉਹਨਾਂ ਨੇ ਸਾਨੂੰ ਕਿਹਾ ਸੀ ਕਿ 60 ਲੱਖ 'ਚ ਤੁਹਾਨੂੰ ਇੱਕ ਨੰਬਰ 'ਚ ਪਹੁੰਚਾਵਾਂਗੇ। ਸੋ ਤੁਹਾਨੂੰ ਪਤਾ ਕਿ ਤੁਹਾਨੂੰ 6 ਤੋਂ 7 ਮਹੀਨੇ ਉੱਥੇ ਪਹੁੰਚਿਆਂ ਨੂੰ ਹੋ ਗਿਆ, ਕੰਮ ਕਰਦਿਆਂ ਨੂੰ ਹੋ ਗਿਆ, ਸਾਰਾ ਕੁਝ ਤੁਹਾਡਾ ਵਧੀਆ ਚੱਲਦਾ ਪਿਆ ਸੀ, ਤੁਸੀਂ ਉਦੋਂ ਕਿਉਂ ਨਹੀਂ ਕੋਈ ਕੰਪਲੇਂਟ ਕੀਤੀ ਜਾਂ ਕੁਝ ਵੀ ਇਦਾਂ ਦਾ ਕੀਤਾ? ਜਦੋਂ ਤੁਸੀਂ ਫੜ ਹੋ ਗਏ, ਜਦੋਂ ਤੁਹਾਨੂੰ ਡਿਪੋਰਟ ਵੀ ਕਰ ਦਿੱਤਾ, ਫਿਰ ਤੁਸੀਂ ਕਿਉਂ ਇਹ ਚੀਜ਼ਾਂ ਆਰੋਪ ਲਾਉਂਦੇ ਪਏ ਆ? ਕਿਉਂਕਿ ਗਲਤੀਆਂ ਆਪਣੀਆਂ, ਆਪਣੇ ਅੱਖਾਂ ਦੇ ਵਿੱਚ ਸੁਨਹਿਰੀ ਸੁਪਨੇ ਆ ਕਿ ਆਪਾਂ ਬਾਹਰ ਜਾਣਾ ਤੇ ਅਮੈਰਿਕਾ ਜਾਣਾ, ਉੱਥੇ ਜਾ ਕੇ ਬਸ ਪੈਸਾ ਕਮਾਉਣਾ ਤੇ ਤਰੱਕੀਆਂ ਕਰਨੀਆਂ। ਤੇ ਜੋ ਮੈਂ ਚਾਹੁੰਦਾ ਰੱਬ ਬਾਬਾ ਨਾਨਕ ਸਾਰਿਆਂ ਦੀ ਇਹ ਪੂਰੀਆਂ ਵੀ ਕਰੇ ਸੁਪਨਾ, ਜੋ ਸੋਚ ਕੇ ਆਇਆ ਲੋਕ, ਜੋ ਘਰ ਤੋਂ ਨਿਕਲਿਆ ਸਿਰ ਤੇ ਉੱਪਰ ਕਫਨ ਬੰਨ੍ਹ ਕੇ, ਉਹਨਾਂ ਦੀ ਮਿਹਨਤ ਦਾ ਫਲ ਵੀ ਉਹਨੂੰ ਮਿਲਣਾ ਚਾਹੀਦਾ। ਪਰ ਕਿਤੇ ਨਾ ਕਿਤੇ ਕੀ ਕਰ ਸਕਦੇ ਆ, ਗਲਤੀਆਂ ਆਪਣੀਆਂ ਨਾ, ਆਪਾਂ ਸਹੀ ਢੰਗ ਦੇ ਨਾਲ ਨਹੀਂ ਵੜਦੇ। ਸੋ ਐਸੇ ਕਰਕੇ ਹੁਣ ਇਹ ਜਿਹੜਾ 10 ਲੱਖ ਰੁਪਇਆ ਕਮਾ ਰਿਹਾ ਸੀਗਾ, ਅੱਜ ਇੰਡੀਆ ਦੇ ਵਿੱਚ ਬੈਠਾ ਤੇ ਜਲੀਲ ਹੋ ਰਿਹਾ। ਤੁਹਾਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਵੀ ਆਪਣੇ ਰਿਸ਼ਤੇਦਾਰ, ਆਪਣੇ ਖੁਦ ਘਰ ਦੇ ਹੀ ਆਪਾਂ ਨੂੰ ਟਰੋਲ ਕਰਨ ਤੋਂ ਨਹੀਂ ਹਟਦੇ। ਉਹ ਇਹ ਤਾਂ ਨਹੀਂ ਸੋਚਦੇ ਕਿ ਕਿੱਡਾ ਵੱਡਾ ਲਾਸ ਹੋਇਆ, ਕਿੰਨਾ ਵੱਡਾ ਘਾਟਾ ਇਹਨਾਂ ਨੂੰ ਪਿਆ, ਇਹਨਾਂ ਦੇ ਫਿਊਚਰ ਨੂੰ ਪਿਆ ਔਰ ਇਹਨਾਂ ਦੇ ਪੈਸੇ ਨੂੰ ਪਿਆ ਜਿਹੜਾ ਲਾ ਕੇ ਪਹੁੰਚੇ ਸੀਗੇ, ਔਰ ਜੋ ਰਿਸਕ ਲੈ ਕੇ ਜੋ ਜੰਗਲਾਂ ਦੇ ਵਿੱਚ ਨੂੰ ਡੌਂਕੀਆਂ ਲਾ ਕੇ ਪਹੁੰਚੇ ਸੀਗੇ, ਉਹ ਤੁਸੀਂ ਛੱਡੋ ਖੈਰ ਤੇ। ਪਰ ਆਪਣੇ ਹੀ ਜਲਦੇ ਆ, ਖੁਸ਼ ਹੁੰਦੇ ਆ, ਤਾੜੀਆਂ ਮਾਰਦੇ ਆ, ਜਿਹਦੀ ਵਜ੍ਹਾ ਤੋਂ ਜ਼ਿਆਦਾ ਤਕਲੀਫ ਹੁੰਦੀ ਹੈ। ਐਸੇ ਲਈ ਤਾਂ ਹੁਣ ਜੋ ਵੀ ਜਹਾਜ਼ ਉਤਰਦਾ ਉਹਦੀ ਕੋਈ ਫੋਟੋ ਨਸ਼ਰ ਨਹੀਂ ਕੀਤੀ ਜਾਂਦੀ। ਹੁਣ ਇਹਨੂੰ ਜ਼ਿਆਦਾ ਪ੍ਰਾਈਵੇਟ ਰੱਖਿਆ ਜਾਂਦਾ, ਪ੍ਰਾਈਵੇਸੀ ਰੱਖੀ ਜਾਂਦੀ ਹੈ ਤਾਂ ਕਿ ਕਿਸੇ ਦੀ ਬਦਨਾਮੀ ਨਾ ਹੋਵੇ, ਜੇ ਕੋਈ ਅਣਹੋਣੀ ਨਾ ਹੋ ਜਾਵੇ ਲੋਕਾਂ ਦੇ ਨਾਲ। ਸੋ ਐਸੇ ਕਰਕੇ ਇਹ ਚੀਜ਼ਾਂ ਹੋ ਰਹੀਆਂ। ਸੋ ਹੁਣ 10 ਲੱਖ ਕਮਾਉਣ ਵਾਲਾ ਬੰਦਾ ਭਾਰਤ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ। ਤੁਸੀਂ ਸੋਚ ਲਓ ਇਸ ਟਾਈਮ ਦੇ ਉੱਪਰ ਅਮੈਰਿਕਾ ਦੇ ਹਾਲਾਤ ਕੀ ਆ। ਤੇ ਅੱਜ ਤਾਂ ਫਿਰ ਇੱਕ ਹੋਰ ਬਿੱਲ ਪਾਸ ਹੋਣ ਲੱਗਾ, ਜਿਹੜਾ 86 ਬਿੱਲ ਪਾਸ ਹੋਣ ਲੱਗਾ, ਜਿਹਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਪਰੇਸ਼ਾਨੀਆਂ ਵਧਣਗੀਆਂ। ਉਹਦੇ ਵਿੱਚ ਤੁਹਾਨੂੰ ਪੁਲਿਸ ਟਰੂਪਰ ਕੋਈ ਵੀ ਤੁਹਾਤੋਂ ਇੰਗਲਿਸ਼ ਦਾ ਟੈਸਟ ਲੈ ਸਕਦਾ। ਇੰਗਲਿਸ਼ ਤੁਹਾਨੂੰ ਨਹੀਂ ਬੋਲਣੀ ਆਉਂਦੀ, ਨਹੀਂ ਚੰਗੀ ਤਰ੍ਹਾਂ ਗੱਲ ਕਰਨੀ ਆਉਂਦੀ ਜਾਂ ਤੁਹਾਨੂੰ ਸਾਈਨਸ ਨਹੀਂ ਪੜ੍ਹਨੇ ਆਉਂਦੇ, ਤਾਂ ਉਹ ਤੁਹਾਨੂੰ ਡਿਟੇਨ ਵੀ ਕਰ ਸਕਦੇ ਆ। ਡਿਟੇਨ ਕਰਕੇ ਤੁਹਾਨੂੰ ਆਈਸ ਦੇ ਹਵਾਲੇ ਵੀ ਕਰ ਸਕਦੇ ਆ। ਔਰ ਨਾਲ ਦੀ ਨਾਲ ਇੱਥੇ ਨਹੀਂ, ਟਰੱਕ ਕੰਪਨੀਆਂ ਜਿਹੜੀਆਂ, ਉਹਨਾਂ ਨੂੰ ਵੀ ਫਾਈਨ ਕੀਤਾ ਜਾਵੇਗਾ $50,000 ਦਾ। ਜੀ ਹਾਂਜੀ, ਇਹ ਨਵੇਂ ਲਾਅ ਆ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਅੰਕੜਾ ਵੀ ਆਇਆ ਜਿਹਦੇ ਵਿੱਚ 23,000 ਆਪਣੇ ਭਾਰਤੀ ਡਿਟੇਨ ਕੀਤੇ ਆ 2025 ਦੇ ਵਿੱਚ, ਜਿਹਦੇ ਵਿੱਚੋਂ ਹਰ ਇੱਕ 20 ਮਿੰਟ ਬਾਅਦ ਆਪਣਾ ਭਾਰਤੀ ਡਿਟੇਨ ਹੁੰਦਾ ਸੀਗਾ। ਸੋ ਇਹ ਵੀ ਅੰਕੜੇ ਆਏ ਆ। ਸੋ ਲਗਾਤਾਰ ਅਮਰੀਕਾ ਚੋਂ ਇਦਾਂ ਦੇ ਅੰਕੜੇ ਆ ਰਹੇ ਆ ਜਿਹੜੇ ਹੈਰਾਨੀਜਨਕ ਆ, ਸਾਰੇ ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਰਿਹਾ ਕੀ ਹੋਵੇਗਾ, ਕਿਉਂਕਿ ਹੁਣ ਫਲੋਰੀਡਾ ਦੇ ਵਿੱਚ, ਟੈਕਸਸ ਦੇ ਵਿੱਚ ਤੁਹਾਨੂੰ ਪਤਾ H1B visa ਦੇ ਉੱਪਰ ਵੀ ਰੋਕ ਲੱਗ ਗਈ ਆ। ਸੋ ਉਹਦੇ ਉੱਪਰ ਵੀ ਪਰਦਾਫਾਸ਼ ਹੋ ਰਿਹਾ ਔਰ ਜਿਹੜਾ ਇਹ ਬਿੱਲ ਆ ਰਿਹਾ ਟਰੱਕਿੰਗ ਲੈ ਕੇ, ਇਹ ਵੀ ਉੱਥੋਂ ਹੀ ਆ ਰਿਹਾ। ਸੋ ਸਟੇਟ ਬਾਈ ਸਟੇਟ ਹੁਣ ਇਹ ਕਦਮ ਚੱਕੇ ਜਾਣ ਲੱਗ ਗਏ, ਤੋਂ ਹੁਣ ਇਮੀਗ੍ਰਾਂਟਸ ਦੇ ਲਈ ਬਹੁਤ ਜ਼ਿਆਦਾ ਮੁਸੀਬਤਾਂ ਆਉਣਗੀਆਂ। ਬਾਕੀ ਬਾਬਾ ਨਾਨਕ ਭਲੀ ਕਰੇ ਸਭ ਨੂੰ, ਬਲ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ, ਆਪਾਂ ਤੇ ਇਹੀ ਅਰਦਾਸ ਕਰਦੇ ਆ। ਬਾਕੀ ਤੁਸੀਂ ਇਸ ਦੇ ਬਾਰੇ ਕੀ ਕਹਿਣਾ, ਤੁਹਾਡੀ ਕੀ ਰਾਏ ਆ, ਸੋ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਤੁਸੀਂ ਕੀ ਕਹਿਣਾ ਚਾਹ ਰਹੇ ਆ, ਕੀ ਪੁੱਛਣਾ ਚਾਹ ਰਹੇ ਆ, ਜਾਂ ਤੁਹਾਡਾ ਕੋਈ ਆਪਣਾ ਪਰਸਨਲ ਐਕਸਪੀਰੀਅੰਸ ਹੋਵੇ ਤੁਸੀਂ ਜਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਨਫੋਰਮੇਸ਼ਨ ਪਹੁੰਚ ਸਕੇ ਕਿ ਹੁਣ ਇਸ ਟਾਈਮ ਦੇ ਉੱਪਰ ਕੀ ਹੋ ਰਿਹਾ। ਜਾਣ ਤੋਂ ਪਹਿਲਾਂ ਬਹੁਤ ਸੋਚਿਓ ਤੇ ਆਪਣਾ ਧਿਆਨ ਤੁਸੀਂ ਖੁਦ ਰੱਖਣਾ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਅਗਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। Thank you.